ਵੀਰੇ, ਇੱਧਰੋਂ ਤਾਂ ਕੱਢ ਰਹੇ ਹੋ, ਇੱਧਰ ਫੇਰ ਵਿੱਚੇ ਸਿੱਟ ਰਹੇ ਹੋ, ਅੱਗੇ ਵੀ ਤਾਂ ਜਾ ਕੇ ਕਿਤੇ ਫਸੂ।
ਹੁਣ ਜਗ੍ਹਾ ਨਹੀਂ ਹੈਗੀ ਉਰੇ ਸਿੱਟਣ ਨੂੰ, ਰੱਖਣ ਨੂੰ ਜੀ।
ਨਹੀਂ, ਫਿਰ ਇਹ ਕੱਢਣ ਦਾ ਕੀ ਫਾਇਦਾ? ਅਗਲਿਆਂ ਨੂੰ ਇਹ ਡੋਬਣਾ। ਇੱਧਰੋਂ ਕੱਢੀ ਜਾ ਰਹੇ ਹੋ, ਉੱਧਰ ਫੇਰ ਵਿੱਚ ਸਿੱਟੀ ਜਾ ਰਹੇ ਹੋ, ਇਹ ਕੀ ਕਾਰਨ ਆ? ਅੱਗੇ ਨਹੀਂ ਫਸੂ ਕਿਤੇ?
ਫਸੂਗੀ।
ਇਹ ਬਈ ਅੱਗੇ ਕੰਮ ਵੀ ਆਪਣਾ ਨੂੰ ਆਪਾਂ ਨੂੰ ਇਹ ਮਿਲ ਜੂ, ਉੱਥੇ ਵੀ ਘੰਟਿਆਂ ਦੇ ਬਣ ਜੂ ਕੰਮ।
ਨਹੀਂ, ਆਪਾਂ ਨੂੰ ਨਹੀਂ, ਆਪਾਂ ਨੂੰ ਫਾਇਦਾ ਨਹੀਂ ਹੈਗਾ ਜੀ।
ਹਾਂ ਬਾਈ, ਇੱਥੋਂ ਕੱਢ ਰਹੇ ਨੇ ਇੱਧਰਲੀ ਸਾਈਡ, ਫੇਰ ਉਹਦੇ ਵਿੱਚੇ ਸਿੱਟ ਦਿੰਦੇ ਨੇ।
ਸਾਰੀ ਇਹੀ ਗੱਲਾਂ ਕਰਦੇ ਜਾਂਦੇ ਨੇ, ਕਹਿੰਦੇ ਇਹਦਾ ਕੀ ਫਾਇਦਾ ਸਫਾਈ ਦਾ, ਇਹਦੇ ਨਾਲ ਉਹਦਾ ਨਾ ਐ ਕਰਨ ਫਿਰ ਕੁਝ ਨਹੀਂ ਹੁੰਦਾ, ਜਿਹੜਾ ਮਗਰ ਡੁੱਬਦਾ ਡੁੱਬੀ ਜਾਣ ਦੋ। ਇਹਦਾ ਉਰੋਂ ਆਪਾਂ ਬਚਾ ਲਾਂਗੇ, ਗਾਹਾਂ ਜਾ ਕੇ ਕੋਈ ਡੁੱਬ ਜੂਗਾ, ਗਾਹਾਂ ਵੀ ਤਾਂ ਪੁਲ ਹੋਣਗੇ, ਉੱਥੇ ਜਾ ਕੇ ਫੇਰ ਇੱਕਣੇ ਇਹੀ ਕੁਝ ਹੋਊਗਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਚਾਸਵਾਲ ਤੋਂ ਜੋ ਰੋਡ ਸੁੱਧੇਵਾਲ ਨੂੰ ਜਾਂਦਾ, ਉਸ ਦੇ ਉੱਪਰ ਮੌਜੂਦ ਹਾਂ। ਚੋਏ ਦੇ ਵਿੱਚ ਪਾਣੀ ਆਉਣ ਦੇ ਕਾਰਨ ਵੱਡੀਆਂ ਦਿੱਕਤਾਂ ਨੇ ਜਿਹੜੀਆਂ ਆ ਰਹੀਆਂ ਨੇ। ਜੋ ਚੋਏ ਦਾ ਪੁਲ ਆ, ਇੱਥੇ ਜਦੋਂ ਸੁੱਧੇਵਾਲ ਨੂੰ ਜਾਂਦੇ ਆ, ਉੱਥੇ ਰੇਲਿੰਗ ਨਹੀਂ ਹੈਗੀ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਰੇਲਿੰਗ ਨਹੀਂ ਹੈਗੀ, ਬਹੁਤ ਸਾਰੀਆਂ ਦਿੱਕਤਾਂ ਨੇ। ਇੱਥੇ ਬੇਲੀ ਕੱਢਣ ਦੇ ਲਈ ਮਸ਼ੀਨ ਲਗਾਈ ਆ। ਮਸ਼ੀਨ ਜੋ ਬੇਲੀ ਕੱਢ ਰਹੀ ਆ, ਉਹ ਬੇਲੀ ਇੱਕ ਸਾਈਡ ਤੋਂ ਕੱਢ ਕੇ ਦੂਜੀ ਸਾਈਡ ਫੇਰ ਚੋਏ ਦੇ ਵਿੱਚੇ ਸੁੱਟੀ ਜਾ ਰਹੀ ਆ, ਤਾਂ ਕਿ ਇੱਥੋਂ ਤਾਂ ਕੱਢ ਦਿੱਤੀ ਜਾਵੇ, ਅੱਗੇ ਜਾ ਕੇ ਫੇਰ ਕੋਈ ਨਾ ਕੋਈ ਇਹ ਰੋਕ ਲੱਗ ਜੇ, ਕਿਤੇ ਬੰਨ ਲੱਗ ਜੇ, ਦਿੱਕਤਾਂ ਆਉਣ। ਬੜੀਆਂ ਦਿੱਕਤਾਂ ਆ ਰਹੀਆਂ ਨੇ। ਵੀਰ ਨੇ ਇੱਥੇ ਖੜੇ ਨੇ, ਗੱਲ ਕਰਦੇ ਆ ਕਿਸ ਤਰ੍ਹਾਂ ਦੇਖਦੇ ਨੇ ਸਿਸਟਮ ਨੂੰ, ਕਿਉਂਕਿ ਸਰਕਾਰ ਦਾਅਵੇ ਬੜੇ ਕਰ ਰਹੀ ਆ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਜੀ?
ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇੰਦਰਜੀਤ ਸਿੰਘ ਆ ਜੀ।
ਇੰਦਰਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ? ਸਭ ਤੋਂ ਪਹਿਲਾਂ ਤਾਂ ਇੱਥੇ ਨਲਾਇਕੀ ਸਰਕਾਰ ਦੀ ਇਹ ਦਿਖ ਰਹੀ ਆ, ਪੁਲ ਦੇ ਉੱਤੇ ਕੋਈ ਰੇਲਿੰਗ ਹੀ ਨਹੀਂ ਹੈਗੀ, ਵੱਡਾ ਹਾਦਸਾ ਹੋ ਸਕਦਾ ਏ।
ਹਾਂ, ਕੋਈ ਵੀ ਡਿੱਗ ਸਕਦਾ ਜੀ ਵਿੱਚ।
ਹਾਂ।
ਜਿਵੇਂ ਹੁਣ ਚਲੋ ਜਿਹੜੇ ਬੰਦਿਆਂ ਨੇ ਉਹ ਲਵੇ ਵਾਲਿਆਂ ਨੂੰ ਤਾਂ ਪਤਾ ਹੈ, ਜਿਵੇਂ ਕੋਈ ਦੂਰ ਵਾਲਾ ਬੰਦਾ ਜਿਹਨੂੰ ਨਹੀਂ ਪਤਾ, ਜ਼ਿਆਦੇ ਪਾਣੀ 'ਚ ਡਿੱਗ ਵੀ ਸਕਦੀ ਆ ਜੀ ਗੱਡੀ ਵੀ, ਮੋਟਰਸਾਈਕਲ ਵੀ, ਕੁਝ ਵੀ ਹੋ ਸਕਦਾ ਜੀ।
ਹਾਂ।
ਹੈ ਤਾਂ ਗਲਤ ਗੱਲ ਹੈ ਜੀ। ਬਾਕੀ ਜਿਹੜਾ ਆਹ ਚੀਜ਼ ਦੇਖ ਰਹੇ ਆ, ਇਹ ਤਾਂ ਪਹਿਲੀ ਗੇਰੇ ਦੇਖਿਆ, ਇੱਕਣ ਦਾ ਕੋਈ ਜ਼ਿਮੀਂਦਾਰ ਵੀ ਨਹੀਂ ਕਰਦਾ ਵੀ ਆਪਦੇ ਖਾਲ ਨੂੰ ਸਾਫ਼ ਕਰਦਾ ਹੋਵੇ, ਵੀ ਮੂਹਰੇ ਜਾ ਕੇ ਕੱਖ ਸਿੱਟ ਦੇਵੇ। ਉਹ ਤਾਂ ਆਪਾਂ ਨੂੰ ਪਤਾ ਵੀ ਉਰੋਂ ਲੰਘਾ ਤੇ ਅੱਗੇ ਜਾ ਕੇ ਫੇਰ ਫਸ ਜੂਗਾ ਇਹ ਤਾਂ।
ਬਾਈ, ਇੱਥੋਂ ਕੱਢ ਰਹੇ ਨੇ ਇੱਧਰਲੀ ਸਾਈਡ, ਫੇਰ ਉਹਦੇ ਵਿੱਚੇ ਸਿੱਟ ਦਿੰਦੇ ਨੇ। ਇੱਧਰਲਾ ਤਾਂ ਕੱਢ ਰਹੇ ਨੇ, ਕੀ ਗੱਲ, ਗਾਹਾਂ ਫਸ ਕੇ ਫੇਰ ਵੀ ਤਾਂ ਉਰੀ ਭਰ ਕੇ ਪਾਣੀ ਖੇਤਾਂ 'ਚ।
ਹਾਂ ਜੀ, ਹਾਂ ਹਾਂ, ਪਾਣੀ ਤਾਂ ਖੇਤਾਂ 'ਚ ਆਊਗਾ। ਜੇ ਹੁਣ ਇਹ ਕੱਢਣੇ ਲੱਗੇ ਨੇ ਜੀ, ਕਿਸੇ ਤਰੀਕੇ ਨਾਲ ਇਹਨੂੰ ਚੱਕ ਕੇ ਮਨ ਕਿਸੇ ਪਾਸੇ ਹੋਰ ਸਿੱਟਿਆ ਜਾਵੇ, ਜਿਹੜਾ ਮਨ ਮੂਹਰੇ ਦਿੱਕਤ ਨਾ ਆਵੇ ਦੁਬਾਰੇ। ਠੀਕ ਹੈ ਜੀ। ਵੀ ਇਹ ਸਾਨੂੰ ਆਪਾਂ ਨੂੰ ਦੇਖਣ ਵਾਲੇ ਨੂੰ ਹਰੇਕ ਨੂੰ, ਆਪਾਂ ਕਿੰਨੇ ਬੰਦੇ ਉਰੋਂ ਲੰਘੇ ਨੇ, ਸਾਰੀ ਇਹੀ ਗੱਲਾਂ ਕਰਦੇ ਜਾਂਦੇ ਨੇ, ਕਹਿੰਦੇ ਇਹਦਾ ਕੀ ਫਾਇਦਾ ਸਫਾਈ ਦਾ।
ਹਾਂ।
ਹੁਣ ਬਾਕੀ ਤੁਹਾਨੂੰ ਪਤਾ ਹੀ ਆ, ਦੇਖ ਲਓ ਵੀ ਕੀ ਹੋ ਰਿਹਾ ਇਧਰੋਂ ਚੱਕੀਆਂ ਨੇ।
ਨਹੀਂ ਲੱਗਦਾ ਹੈ ਕਿ ਇਹ ਗੱਲ ਸਹੀ ਆ, ਵੀਡੀਓ ਬਣਾਉਣ ਦੇ ਲਈ ਤਾਂ ਉਰੇ ਸਾਰੇ ਸਾਡੇ ਜਿਹੜੇ ਇਹਨਾਂ ਦੇ ਵਰਕਰ ਨੇ ਉਹ ਪਹੁੰਚ ਜਾਂਦੇ ਨੇ ਕਿ ਸਫਾਈ ਕਰ ਰਹੇ ਆ, ਪਰ ਇਹ ਵੀ ਦੱਸਣਗੇ ਇੱਧਰੋਂ ਕੱਢ ਕੇ ਇੱਧਰ ਵੀ ਸਿੱਟਦੇ ਆ।
ਨਾ ਜੀ।
ਬੋਲਦਾ ਨਹੀਂ।
ਨਾ ਨਾ, ਇਹਦਾ ਕੋਈ ਠੀਕ ਨਹੀਂ ਹੈਗਾ ਜੀ, ਇਹ ਵਧੀਆ ਗੱਲ ਨਹੀਂ ਹੈਗੀ ਹਨਾ। ਇਹਦੇ ਨਾਲ ਉਹਦਾ ਨਾ ਐ ਕਰਨ ਫਿਰ ਕੁਝ ਨਹੀਂ ਹੁੰਦਾ, ਜਿਹੜਾ ਮਗਰ ਡੁੱਬਦਾ ਡੁੱਬੀ ਜਾਣ ਦੋ। ਇਹਦਾ ਉਰੋਂ ਆਪਾਂ ਬਚਾ ਲਾਂਗੇ, ਗਾਹਾਂ ਜਾ ਕੇ ਕੋਈ ਡੁੱਬ ਜੂਗਾ। ਅਸਲ ਵਿੱਚ ਜਿੰਨਾ ਟਾਈਮ ਹੈ ਨਾ ਸਹੀ ਤਰੀਕੇ ਨਾਲ ਸਫਾਈ ਨਹੀਂ ਹੁੰਦੀ, ਉਹਨੂੰ ਆਪਾਂ ਸਫਾਈ ਨਹੀਂ ਓਨਾ ਟਾਈਮ ਵੀਰੇ ਮੰਨ ਸਕਦੇ ਜਿੰਨਾ ਟਾਈਮ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੀਆਂ ਨੀਤੀਆਂ ਨੂੰ?
ਚਲੋ ਸਰਕਾਰ ਤਾਂ ਵੀਰੇ ਆਏਂ ਆ, ਜਿਵੇਂ ਹੁਣ ਜਿਹੜੀ ਪਾਰਟੀ ਵਾਲੇ ਬੰਦੇ ਨੇ ਉਹ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦਾ ਹੈਗਾ ਹਨਾ, ਚਾਹੇ ਜਿਵੇਂ ਮਰਜ਼ੀ ਲਾ ਲਓ ਆਪਾਂ ਵੀ। ਠੀਕ ਆ, ਜੇ ਸਰਕਾਰ ਸਾਫ਼ ਕਰਾ ਰਹੀ ਆ ਫਿਰ ਸਹੀ ਢੰਗ ਤਰੀਕੇ ਨਾਲ ਸਾਫ਼ ਕਰਾਵੇ। ਠੀਕ ਆ, ਜਿਵੇਂ ਹੁਣ ਕੱਢ ਰਹੇ ਨੇ ਵਧੀਆ ਗੱਲ ਆ ਵੀ, ਪਰ ਇਹਨੂੰ ਚੱਕੋ ਤਾਂ ਸਹੀ ਉਰੋਂ, ਨਾਲ ਦੀ ਨਾਲ ਚੱਕ ਕੇ ਕਿਸੇ ਪਾਸੇ ਹੋਰ ਸਿੱਟਿਆ ਜਾਵੇ। ਵੀ ਇਹ ਤਾਂ ਉਰੋਂ ਲੰਘਾਤਾ ਆਪਾਂ ਨੇ, ਇੱਕ ਚੀਜ਼ ਆਪਾਂ ਦਿਖਾ ਰਹੇ ਹਾਂ ਵੀ ਉਰੋਂ ਨਹੀਂ ਭਾਈ ਪਾਣੀ ਹੈਗਾ ਲੋਕਾਂ ਨੂੰ ਦਿਖਾਉਣ ਨੂੰ, ਗਾਹਾਂ ਵੀ ਤਾਂ ਪੁਲ ਹੋਣਗੇ, ਉੱਥੇ ਜਾ ਕੇ ਫੇਰ ਇੱਕਣੇ ਇਹੀ ਕੁਛ ਹੋਊਗਾ।
ਸਫਾਈ ਕੀਤੀ ਜਾ ਰਹੀ ਹੈ, ਇੱਕ ਸਾਈਡ ਤੋਂ ਕੱਢ ਕੇ ਦੂਜੀ ਸਾਈਡ ਇਹ ਸਿੱਟਿਆ ਜਾ ਰਿਹਾ ਏ। ਵੀਡੀਓ ਬਾਈ ਨਾਲ ਜ਼ਰੂਰ ਗੱਲ ਕਰਾਂਗੇ ਜਿਹੜੇ ਸਫਾਈ ਕਰ ਰਹੇ ਨੇ। ਸੋ ਵੱਡੀ ਨਾਕਾਮੀ ਦੇਖਣ ਨੂੰ ਮਿਲ ਰਹੀ ਆ, ਇੱਕ ਸਾਈਡ ਤੋਂ ਕੱਢ ਕੇ ਦੂਜੀ ਸਾਈਡ ਵਿੱਚੇ ਸਿੱਟਿਆ ਜਾ ਰਿਹਾ ਏ। ਸੋ ਅੱਗੇ ਜਾ ਕੇ ਉਹ ਕਿਤੇ ਨਾ ਕਿਤੇ ਫਸੂ, ਇਹ ਤਾਂ ਕੱਲਾ ਕੱਲਾ ਆਉਂਦਾ ਏ, ਉਹ ਇਕੱਠਾ ਜਿਹੜਾ ਸਿੱਟਿਆ ਗਿਆ ਏ। ਬਾਈ, ਕਿਹਦੇ ਵੱਲੋਂ ਲਗਾਈ ਗਈ ਆ? ਉਰੇ ਆ ਜਾਓ। ਸੋ ਇਹ ਕੱਢਿਆ ਜਾ ਰਿਹਾ ਏ, ਬੇਲੀ ਕੱਢੀ ਜਾ ਰਹੀ ਹੈ ਇਹਦੇ ਵਿੱਚੋਂ। ਕਿਹਨਾਂ ਵੱਲੋਂ ਲਗਾਈ ਗਈ ਆ ਇਹ?
ਸਰਪੰਚ ਨੇ ਲਾਈ ਆ, ਸਰਪੰਚ ਨੇ ਜੀ।
ਕਿਹੜੇ ਨੇ ਜੀ?
ਆਪਣੇ ਆਉਰੇ ਵਾਲਾ, ਚਾਸਵਾਲ ਵਾਲਾ ਜੀ।
ਚਾਸਵਾਲ ਦਾ ਕੀ ਨਾਮ ਆ ਸਰਪੰਚ ਦਾ?
ਨਾਮ ਤਾਂ ਮੈਂ ਜਾਣਦਾ ਨਹੀਂ ਹੈਗਾ ਜੀ।
ਵੀਰੇ, ਇੱਧਰੋਂ ਤਾਂ ਕੱਢ ਰਹੇ ਹੋ, ਇੱਧਰ ਫੇਰ ਵਿੱਚੇ ਸਿੱਟ ਰਹੇ ਹੋ, ਅੱਗੇ ਵੀ ਤਾਂ ਜਾ ਕੇ ਕਿਤੇ ਫਸੂ।
ਹੁਣ ਜਗ੍ਹਾ ਨਹੀਂ ਹੈਗੀ ਉਰੇ ਸਿੱਟਣ ਨੂੰ, ਰੱਖਣ ਨੂੰ ਜੀ।
ਨਹੀਂ, ਫਿਰ ਇਹ ਕੱਢਣ ਦਾ ਕੀ ਫਾਇਦਾ? ਅਗਲਿਆਂ ਨੂੰ ਇਹ ਡੋਬਣਾ, ਉਹ ਤਾਂ ਉਰੇ ਵੀ ਹਾਲਾਤ ਖਰਾਬ ਹੋਣਗੇ। ਬਾਈ, ਕੀ ਨਾਮ ਆ?
ਪ੍ਰਿੰਸ ਜੀ।
ਇੱਧਰੋਂ ਕੱਢੀ ਜਾ ਰਹੇ ਹੋ, ਉੱਧਰ ਫੇਰ ਵਿੱਚ ਸਿੱਟੀ ਜਾ ਰਹੇ ਹੋ, ਇਹ ਕੀ ਕਾਰਨ ਆ? ਅੱਗੇ ਨਹੀਂ ਫਸੂ ਕਿਤੇ?
ਫਸੂਗੀ।
ਫਿਰ ਇਹ ਕਿੱਦਾਂ, ਕੀ ਸਿਸਟਮ ਆ ਸਾਰਾ?
ਬਸ ਕਮਾ ਕਰਾ ਰਹੇ ਨੇ ਜੀ ਹੁਣ ਅੱਜ ਕੱਲ੍ਹ।
ਹੈਂ?
ਕਹਿੰਦੇ ਇੱਧਰ ਲਾ ਦਿਓ, ਉੱਧਰ ਲਾ ਦਿਓ ਜੀ।
ਨਹੀਂ, ਤੁਸੀਂ ਐਸੋ ਸਾਡੇ ਕੋਲ ਵੀਡੀਓ ਬਣੀ ਵੀ ਆ, ਇੱਧਰੋਂ ਕੱਢ ਕੇ ਜਿਹੜਾ ਢੇਰ ਲਾਇਆ, ਉਧਰਲੀ ਸਾਈਡ ਫੇਰ ਸਿੱਟਤਾ। ਇਹ ਸਫਾਈ ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂ। ਕਿਹਦੇ ਵੱਲੋਂ ਲਗਾਈ ਗਈ ਹੈ ਮਸ਼ੀਨ?
ਐਂ ਨਹੀਂ ਪਤਾ ਜੀ ਕਿਹਦੇ ਵੱਲੋਂ ਲਵਾਈ ਗਈ ਹੈ, ਮਾਲਕ ਨੂੰ ਆ ਪਤਾ।
ਨਹੀਂ, ਫਿਰ ਜੇ ਪਤਾ ਨਹੀਂ ਬਾਈ, ਇਹ ਤਾਂ ਸਫਾਈ ਕਰਨ ਦਾ ਅਗਲਿਆਂ ਨੂੰ ਦਿੱਕਤ ਆਊਗੀ, ਫਿਰ ਅੱਗੇ ਵੀ ਉਹ ਅੱਗੇ ਸਿੱਟ ਦੇਣਗੇ।
ਠੀਕ ਹੈ।
ਇਹ ਸਿਸਟਮ ਨੂੰ ਕਿਸ ਤਰ੍ਹਾਂ ਦੇਖਦੇ ਹੋ, ਹੈਂ?
ਨਾ ਠੀਕ ਆ ਨਾ ਗਲਤ ਆ ਜੀ ਹੁਣ।
ਨਹੀਂ, ਫਿਰ ਉੱਧਰ ਕਿਉਂ ਸਿੱਟ ਰਹੇ ਹੋ ਬਾਈ? ਉਹ ਤਾਂ ਪਤਾ ਹੈ ਅੱਗੇ ਫਸੂ ਕਿਤੇ ਜਾ ਕੇ, ਪਤਾ ਹੈ ਤਾਂ ਤੁਹਾਨੂੰ ਵੀ ਪਤਾ ਹੈ।
ਹਾਂ, ਇਹ ਤਾਂ ਫਸੂਗੀ।
ਕਿ ਬਈ ਅੱਗੇ ਕੰਮ ਵੀ ਆਪਣਾ ਨੂੰ ਆਪਾਂ ਨੂੰ ਇਹ ਮਿਲ ਜੂ, ਉੱਥੇ ਵੀ ਘੰਟਿਆਂ ਦੇ ਬਣ ਜੂ ਕੰਮ।
ਨਹੀਂ, ਆਪਾਂ ਨੂੰ ਨਹੀਂ, ਆਪਾਂ ਨੂੰ ਫਾਇਦਾ ਨਹੀਂ ਹੈਗਾ ਜੀ।
ਹਾਂ।
ਨਾ, ਆਪਾਂ ਨੂੰ ਕੋਈ ਘੰਟਿਆਂ ਘੰਟਿਆਂ ਦੇ ਕੋਈ ਚੱਕਰ।
ਅੱਛਾ। ਹੁਣ ਫਿਰ ਹੁਣ ਇਹ ਵੀ ਵਿੱਚੇ ਜਾਊ ਇਹਦੇ?
ਨਾ, ਸਾਈਡ ਤੇ ਲਾਵਾਂਗੇ ਜੀ।
ਪਹਿਲਾਂ ਵਾਲੇ ਤਾਂ ਦੋ ਵਾਰ ਤਾਂ ਵਿੱਚ ਸਿੱਟਤੀ।
ਦੋ ਵਾਰੀ ਹੁਣ ਲੱਗ ਗਈ, ਹੁਣ ਹੈ ਨਹੀਂ ਤੀ ਜਗ੍ਹਾ ਜੀ, ਹੁਣ ਉਹ ਦੇਖ ਰਹੇ ਹਾਂ ਗੱਡੀ ਕੋਲੇ ਲਾਵਾਂਗੇ ਜੀ।
ਠੀਕ ਹੈ।
ਉਹ ਕਹਿੰਦੇ ਜਗ੍ਹਾ ਨਹੀਂ ਸੀ ਤਾਂ ਵਿੱਚ ਸਿੱਟਣੀ ਪੈਗੀ, ਪਰ ਅੱਗੇ ਆ ਕੇ ਇਹ ਜ਼ਰੂਰ ਦਿੱਕਤਾਂ ਦਊਗੀ। ਸੋ ਇੱਕ ਸਾਈਡ ਤੋਂ ਕੱਢ ਕੇ ਵਿੱਚੇ ਸਿੱਟੀ ਜਾ ਰਹੀ ਆ, ਦੂਜੀ ਸਾਈਡ ਫੇਰ ਵਿੱਚ ਸਿੱਟ ਦਿੰਦੇ ਨੇ। ਸੋ ਇਹ ਹਾਲਾਤ ਨੇ ਜੀ, ਇੱਥੇ ਕੋਈ ਰੇਲਿੰਗ ਨਹੀਂ ਹੈਗੀ, ਕੋਈ ਸਿਸਟਮ ਨਹੀਂ ਹੈਗਾ। ਵੱਡਾ ਹਾਦਸਾ ਹੈ ਜਿਹੜਾ ਕਿਸੇ ਵੀ ਟਾਈਮ ਵਾਪਰ ਸਕਦਾ ਹੈ। ਜੇ ਪਾਣੀ ਉੱਪਰ ਦੀ ਚੱਲਦਾ ਹੈ ਤਾਂ ਇੱਥੋਂ ਦੀ ਲੰਘਣੇ ਵਾਲਿਆਂ ਨੂੰ ਪਤਾ ਹੀ ਨਹੀਂ ਲੱਗਣਾ ਕਿ ਸੜਕ ਕਿੱਥੇ ਆ ਤੇ ਜਿਹੜਾ ਚੋਆ ਹੈ ਉਹ ਕਿੱਥੇ ਆ। ਵੱਡੇ ਸਵਾਲ ਨੇ ਜਿਹੜੇ ਪ੍ਰਸ਼ਾਸਨ ਤੇ ਖੜੇ ਹੁੰਦੇ ਨੇ, ਕਦੋਂ ਇੱਥੇ ਰੇਲਿੰਗ ਲੱਗਦੀ ਹੈ, ਕਦੋਂ ਇਹ ਪੁਲ ਆ ਜਿਹੜਾ ਉੱਚਾ ਚੱਕਿਆ ਜਾਂਦਾ ਏ, ਇਹ ਤਾਂ ਟਾਈਮ ਦੱਸੂਗਾ। ਫਿਲਹਾਲ ਵੱਡੀਆਂ ਦਿੱਕਤਾਂ ਨੇ ਜਿਹੜੀਆਂ ਇੱਥੇ ਲੋਕਾਂ ਨੂੰ ਆ ਰਹੀਆਂ ਨੇ। ਤੁਸੀਂ ਬਣੇ ਰਹੋ Punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।